ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਵੀਰ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਤੇ ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਹਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ ਸਾਨੂੰ WhatsApp ਤੇ ਮੈਸੇਜ ਕਰੋ ਤੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ ਤੁਹਾਨੂੰ WhatsApp ਦੇ ਰਾਹੀਂ ਦੱਸ ਦਿੱਤੀ ਜਾਵੇਗੀ। ਜਿਹੜਾ ਵੀ ਰਿਸ਼ਤਾ ਤੁਸੀਂ ਆਪਣੀ ਵੀਡੀਓ ਵੇਖ ਕੇ ਕਰਨਾ, ਉਹ ਆਪਣੀ ਜ਼ਿੰਮੇਵਾਰੀ ਤੇ ਕਰੋ, ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰੋ ਜੀ। ਤੇ ਇੱਕ ਗੱਲ ਹੋਰ, ਆਪਣੇ ਇਸ ਨੰਬਰ ਤੋਂ ਬਿਨਾਂ ਹੋਰ ਕੋਈ ਆਪਣਾ ਨੰਬਰ ਨਹੀਂ ਜੀ। ਅਠੱਤਰ ਤਿੰਨ ਸੱਤਰ ਉਨੱਤੀ ਛੇ ਸੌ ਸੱਤ ਇਹ ਨੰਬਰ ਆਪਣਾ ਹੈ ਜੀ, ਇਸ ਤੇ ਤੁਸੀਂ ਮੈਸੇਜ ਕਰ ਸਕਦੇ ਹੋ ਤੇ ਆਪਣਾ ਬਾਇਓਡਾਟਾ ਭੇਜੋ। ਹੋਰ ਕਿਸੇ ਚੈਨਲ ਨਾਲ ਸਾਡਾ ਕੋਈ ਵੀ ਲਿੰਕ ਨਹੀਂ ਹੈਗਾ। ਤਾਂ ਆਓ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਨਵੇਂ ਰਿਸ਼ਤੇ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਗੋਤ ਇਹਨਾਂ ਦਾ ਮਾਹਲ ਹੈ, ਭੈਣ ਭਰਾ ਕੋਈ ਨਹੀਂ ਹੈਗਾ। ਕੱਦ ਹੈ ਇਹਨਾਂ ਦਾ ਪੰਜ ਫੁੱਟ ਨੌਂ ਇੰਚ ਦੀ ਹਾਈਟ ਹੈ ਜੀ। ਕਾਸਟ ਇਹਨਾਂ ਦੀ ਜੱਟ ਸਿੱਖ ਹੈ। ਉਮਰ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਤੇ ਕੰਮਕਾਰ ਹੈ ਜੀ ਮੁੰਡਾ ਇਹ ਸਪੇਨ ਦੇ ਵਿੱਚ ਹੈ। ਪਤਾ ਇਹਨਾਂ ਦਾ ਨਵਾਂ ਸ਼ਹਿਰ ਆ। ਮੰਗ ਹੈ ਇਹਨਾਂ ਦੀ ਕਿ ਨਵਾਂ ਸ਼ਹਿਰ ਦੇ ਵੀਹ ਕਿਲੋਮੀਟਰ ਏਰੀਏ ਨੂੰ ਪਹਿਲ ਹੈ ਜੀ। ਇਟਲੀ ਸਪੇਨ ਵਾਲੇ ਵੀ ਸੰਪਰਕ ਕਰ ਸਕਦੇ ਨੇ। ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਰਾਹੀਂ ਪਰਿਵਾਰ ਨਾਲ ਡਾਇਰੈਕਟ ਗੱਲ ਕਰਕੇ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਮਨ ਸਿੰਘ, ਪਤਾ ਝੁਨੀਰ ਤੋਂ ਮਾਨਸਾ ਕੋਲ ਜੀ। ਕਾਸਟ ਇਹਨਾਂ ਦੀ ਸੋਢੀ ਖੱਤਰੀ ਹੈ। ਉਮਰ ਹੈ ਇਹਨਾਂ ਦੀ ਪੱਚੀ ਤਿੰਨ ਉੱਨੀ ਸੌ ਇਕਾਨਵੇਂ ਦਾ ਡੇਟ ਆਫ ਬਰਥ ਹੈ ਜੀ। ਪੜ੍ਹਾਈ ਇਹਨਾਂ ਨੇ ਪਲੱਸ ਟੂ ਪਾਸ ਕਰੀ ਹੋਈ ਹੈ ਤੇ ਕੱਦ ਹੈ ਇਹਨਾਂ ਦਾ ਪੰਜ ਫੁੱਟ ਨੌਂ ਇੰਚ ਦੀ ਹਾਈਟ ਹੈ, ਸੌਰੀ ਪੰਜ ਫੁੱਟ ਸੱਤ ਇੰਚ ਦੀ। ਭਰਾ ਇਹਨਾਂ ਦੇ ਦੋ ਨੇ ਜੀ, ਅਨਮੈਰਿਡ ਨੇ ਤੇ ਕੰਮਕਾਰ ਇਹਨਾਂ ਕੋਲ ਤਿੰਨ ਕਿੱਲੇ ਜ਼ਮੀਨ ਹੈ ਤੇ ਹੋਲਸੇਲ ਰੈਡੀਮੇਡ ਦੀ ਸ਼ੋਪ ਹੈ ਇਹਨਾਂ ਦੀ ਤੇ ਆਮਦਨ ਇਹਨਾਂ ਦੀ ਪੈਂਤੀ ਹਜ਼ਾਰ ਰੁਪਈਆ ਪਲੱਸ ਮਹੀਨਾ। ਵਧੀਆ ਕੋਠੀ ਪਾਈ ਹੈ ਜੀ ਇਹਨਾਂ ਨੇ। ਮੰਗ ਆ ਪਰਿਵਾਰ ਦੀ ਕਿ ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਸੋਹਣੀ ਸੁਨੱਖੀ ਹੋਵੇ, ਲੜਕੀ ਘੱਟੋ ਘੱਟ ਦਸ ਪਾਸ ਹੋਵੇ ਜੀ। ਬਾਕੀ ਦੀ ਜਾਣਕਾਰੀ ਤੁਸੀਂ ਪਰਿਵਾਰ ਦਾ ਨੰਬਰ ਦਿੱਤਾ ਗਿਆ, ਫੋਨ ਕਾਲ ਤੇ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਪ੍ਰੀਤ ਸਿੰਘ, ਪਤਾ ਇਹਨਾਂ ਦਾ ਬਠਿੰਡਾ ਤੋਂ ਨੇ। ਕਾਸਟ ਇਹਨਾਂ ਦੀ ਖੱਤਰੀ ਹੈ। ਉਮਰ ਹੈ ਇਹਨਾਂ ਦੀ ਤੀਹ ਸਾਲ ਤੇ ਗੋਤ ਇਹਨਾਂ ਦਾ ਚੋਪੜਾ ਹੈ। ਕੱਦ ਆ ਜੀ ਪੰਜ ਫੁੱਟ ਸੱਤ ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਅੱਠ ਪਾਸ ਕਰੀ ਹੋਈ ਹੈ। ਭੈਣਾਂ ਇਹਨਾਂ ਦੀਆਂ ਤਿੰਨ ਨੇ, ਇੱਕ ਭੈਣ ਇਹਨਾਂ ਦੀ ਮੈਰਿਡ ਹੈ ਜੀ। ਕੰਮਕਾਰ ਇਹਨਾਂ ਦੀ ਆਪਣੀ ਦੁਕਾਨ ਹੈ ਤੇ ਮੰਗ ਆ ਜੀ ਪਰਿਵਾਰ ਦੀ ਘਰੇਲੂ ਲੜਕੀ ਦਾ ਰਿਸ਼ਤਾ ਚਾਹੀਦਾ, ਹੋਰ ਕੋਈ ਦਾਜ ਦਹੇਜ ਦੀ ਮੰਗ ਨਹੀਂ। ਬਾਕੀ ਦੀ ਜਾਣਕਾਰੀ ਤੁਸੀਂ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ, ਫੋਨ ਕਾਲ ਤੇ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਪ੍ਰਭਲੀਨ ਸਿੰਘ, ਪਤਾ ਅੰਮ੍ਰਿਤਸਰ, ਕਾਸਟ ਇਹਨਾਂ ਦੀ ਅਰੋੜਾ ਸਿੱਖ ਹੈ ਤੇ ਉਮਰ ਹੈ ਇਹਨਾਂ ਦੀ ਚੌਵੀ ਸੱਤ ਉੱਨੀ ਸੌ ਅਠਾਨਵੇਂ ਦਾ ਡੇਟ ਆਫ ਬਰਥ ਹੈ ਜੀ।
ਜਨਮ ਦਾ ਟਾਈਮ ਹੈ ਛੇ ਏ ਐਮ ਦਾ, ਸਵੇਰ ਦਾ ਸਮਾਂ ਜੀ। ਪੜ੍ਹਾਈ ਇਹਨਾਂ ਨੇ ਪਲੱਸ ਟੂ ਕਰੀ ਹੋਈ ਹੈ ਅਤੇ ਮਾਦਰ ਇਹਨਾਂ ਦੇ ਐਕਸਪਾਇਰਡ ਨੇ ਮਾਤਾ। ਅਤੇ ਕੰਮ ਕਾਰ ਹੈ ਜੀ ਇਹਨਾਂ ਦੀ ਆਪਣੀ ਸ਼ੋਪ ਹੈ ਮੰਡੀ ਦੇ ਵਿੱਚ, ਆਰਤੀ ਫਰੂਟਸ, ਸ਼ੋਪ ਨੰਬਰ ਸਤਾਸੀ, ਅਤੇ ਵਧੀਆ ਰਿਚ ਫੈਮਿਲੀ ਹੈ ਜੀ। ਮੰਗ ਹੈ ਇਹਨਾਂ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਹਿੰਦੂ ਜਾਂ ਸਿੱਖ ਫੈਮਿਲੀ ਤੋਂ ਹੋਵੇ, ਬਾਈ ਜਾਂ ਚੌਵੀ ਸਾਲ ਤੱਕ ਹੋਵੇ ਲੜਕੀ ਦੀ ਉਮਰ। ਅੰਮ੍ਰਿਤਸਰ ਏਰੀਏ ਨੂੰ ਪਹਿਲ ਹੈ ਜੀ। ਜੱਟ, ਘੁਮਿਆਰ, ਸੁਨਿਆਰੇ ਕਾਸਟ ਵਾਲੇ ਸੰਪਰਕ ਨਾ ਕਰਨ ਇਹਨਾਂ ਨੂੰ, ਖੱਤਰੀ, ਅਰੋੜਾ ਕਾਸਟ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ ਗਿਆ, ਫੋਨ ਕਾਲ ਤੇ ਲੈ ਸਕਦੇ ਹੋ ਤੁਸੀਂ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਲੁਧਿਆਣਾ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਅਤੇ ਗੋਤ ਇਹਨਾਂ ਦਾ ਗਿੱਲ ਹੈ। ਉਮਰ ਇਹਨਾਂ ਦੀ ਚੌਦਾਂ ਨੌ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਇਹਨਾਂ ਦਾ ਪੰਜ ਫੁੱਟ ਅੱਠ ਇੰਚ ਦੀ ਹਾਈਟ ਹੈ ਜੀ ਅਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ B S C I T. ਭੈਣ ਇਹਨਾਂ ਦੀ ਇੱਕ ਹੈ ਜੀ, ਮੈਰਿਡ, ਕੈਨੇਡਾ ਦੇ ਵਿੱਚ ਪੀ ਆਰ ਨੇ ਭੈਣ ਇਹਨਾਂ ਦੇ। ਅਤੇ ਕੰਮਕਾਰ ਹੈ ਜੀ ਇਹ ਦਸ ਕਿੱਲੇ ਜ਼ਮੀਨ ਆ ਮੁੰਡੇ ਕੋਲ ਅਤੇ ਆੜ੍ਹਤੀਏ ਦਾ ਕਾਰੋਬਾਰ ਹੈ ਇਹਨਾਂ ਦਾ। ਮੰਗ ਹੈ ਜੀ ਪਰਿਵਾਰ ਦੀ ਕਿ ਲੜਕੀ ਕੈਨੇਡਾ, ਆਸਟ੍ਰੇਲੀਆ ਜਾਂ ਅਮੈਰੀਕਾ ਦੇ ਵਿੱਚ ਪੀ ਆਰ ਹੋਵੇ ਜਾਂ ਵਰਕ ਪਰਮਿਟ 'ਤੇ ਹੋਵੇ। ਬਾਕੀ ਦੀ ਜਾਣਕਾਰੀ ਤੁਸੀਂ ਫੈਮਿਲੀ ਦਾ ਨੰਬਰ ਦਿੱਤਾ ਗਿਆ ਹੈ, ਫੋਨ ਕਾਲ 'ਤੇ ਲੈ ਸਕਦੇ ਹੋ ਜੀ ਪਰਿਵਾਰ ਤੋਂ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਦਿਲਪ੍ਰੀਤ ਸਿੰਘ ਚਹਿਲ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ। ਕੱਦ ਇਹਨਾਂ ਦਾ ਪੰਜ ਫੁੱਟ ਗਿਆਰਾਂ ਇੰਚ ਦੀ ਹਾਈਟ ਹੈ ਅਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ diploma in electronics and communication ਅਤੇ ਬੀਟੈਕ ਇਲੈਕਟ੍ਰੀਕਲ ਦੀ। ਕੰਮਕਾਰ ਹੈ ਜੀ ਜ਼ਮੀਨ ਹੈ ਇਹਨਾਂ ਕੋਲ ਸਾਢੇ ਛੇ ਕਿੱਲੇ, ਖੇਤੀਬਾੜੀ ਦਾ ਕੰਮ ਹੈ ਇਹਨਾਂ ਦਾ। ਅਤੇ ਮੁੰਡਾ ਇਹ ਮੋਹਾਲੀ ਦੇ ਵਿੱਚ ਔਨਲਾਈਨ ਕੰਮ ਕਰਦਾ ਅਤੇ ਇੱਕ ਭੈਣ ਹੈ ਜੀ ਇਹਨਾਂ ਦੀ ਆਸਟ੍ਰੇਲੀਆ ਦੇ ਵਿੱਚ, ਇੱਕ ਭੈਣ ਇਹਨਾਂ ਦੀ ਪੰਜਾਬ ਦੇ ਵਿੱਚ ਹੈ ਅਤੇ ਇੱਕ ਭਰਾ ਇਹਨਾਂ ਦਾ ਪੁਰਤਗਾਲ ਦੇ ਵਿੱਚ ਪੀ ਆਰ ਹੈ ਜੀ। ਅਤੇ ਪਿਤਾ ਇਹਨਾਂ ਦੇ ਰਿਟਾਇਰਡ ਨੇ, ਸੱਠ ਹਜ਼ਾਰ ਰੁਪਈਆ ਪੈਨਸ਼ਨ ਮਹੀਨੇ ਦੀ ਆਉਂਦੀ ਹੈ ਅਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਅਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਪੜ੍ਹੀ ਲਿਖੀ ਹੋਵੇ ਜੀ, ਸੋਹਣੀ ਸੁਨੱਖੀ ਹੋਵੇ ਅਤੇ ਵਧੀਆ ਪਰਿਵਾਰ ਤੋਂ ਹੋਵੇ, ਲੜਕੀ ਦਾ ਕੱਦ ਪੰਜ ਚਾਰ ਤੋਂ ਉੱਪਰ ਹੋਵੇ ਜੀ। ਬਾਕੀ ਦੀ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ, ਨੰਬਰ ਦਿੱਤਾ ਗਿਆ ਹੈ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਜੀਤ ਸਿੰਘ, ਪਤਾ ਜ਼ਿਲ੍ਹਾ ਫਿਰੋਜ਼ ਹੁਸ਼ਿਆਰਪੁਰ ਅਤੇ ਕਾਸਟ ਇਹਨਾਂ ਦੀ ਰਾਮਗੜ੍ਹੀਆ ਹੈ, ਗੋਤ ਇਹਨਾਂ ਦਾ ਰਿਸ਼ੀ ਹੈ। ਉਮਰ ਹੈ ਜੀ ਚੌਦਾਂ ਤਿੰਨ ਉੱਨੀ ਸੌ ਬਾਨਵੇਂ ਦਾ ਡੇਟ ਆਫ ਬਰਥ ਹੈ ਅਤੇ ਕੱਦ ਇਹਨਾਂ ਦਾ ਪੰਜ ਫੁੱਟ ਦਸ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਪਲੱਸ ਟੂ ਕਰੀ ਹੋਈ ਹੈ ਅਤੇ ਮਾਤਾ ਪਿਤਾ ਐਕਸਪਾਇਰਡ ਨੇ ਜੀ ਇਹਨਾਂ ਦੇ। ਕੰਮਕਾਰ ਹੈ ਜੀ ਸੈਮਸੰਗ ਕੰਪਨੀ ਦੇ ਵਿੱਚ ਇਲੈਕਟ੍ਰੀਸ਼ੀਅਨ ਅਤੇ ਸੀ ਸੀ ਟੀ ਵੀ ਕੈਮਰਾ ਅਤੇ ਰੋ ਮਕੈਨਿਕ ਦਾ ਕੰਮ ਕਰਦਾ ਮੁੰਡਾ। ਮੰਗ ਹੈ ਜੀ ਪਰਿਵਾਰ ਦੀ ਕਿ ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਘਰੇਲੂ ਹੋਵੇ, ਰਾਮਗੜ੍ਹੀਆ ਕਾਸਟ ਤੋਂ ਹੋਵੇ ਲੜਕੀ ਜੀ। ਦਾਜ ਦਹੇਜ ਦੀ ਕੋਈ ਵੀ ਮੰਗ ਨਹੀਂ ਇਹਨਾਂ ਦੀ। ਬਾਕੀ ਦੀ ਜਾਣਕਾਰੀ ਤੁਸੀਂ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਲੈ ਸਕਦੇ ਹੋ, ਸਿੱਧੀ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਰਾਜਪਾਲ ਸ਼ਰਮਾ, ਪਤਾ ਮੌੜ ਮੰਡੀ। ਪਿਤਾ ਦਾ ਨਾਮ ਹੈ ਜੀ ਸੁਰਜੀਤ ਸ਼ਰਮਾ ਤੇ ਕਾਸਟ ਇਹਨਾਂ ਦੀ ਸ਼ਰਮਾ ਹੈ। ਉਮਰ ਹੈ ਇਹਨਾਂ ਦੀ ਚਾਰ ਦੋ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਤੇ ਕੱਦ ਇਹਨਾਂ ਦਾ ਪੰਜ ਫੁੱਟ ਛੇ ਇੰਚ ਦੀ ਹਾਈਟ ਹੈ। ਭਰਾ ਇਹਨਾਂ ਦਾ ਇੱਕ ਹੈ ਜੀ ਤੇ ਪੜ੍ਹਾਈ ਇਹਨਾਂ ਨੇ ਦਸ ਪਾਸ ਕਰੀ ਹੋਈ ਹੈ ਤੇ ਕੰਮ ਕਾਰ ਹੈ ਜੀ ਇਹਨਾਂ ਦੇ ਬਿਜਲੀ ਦਾ ਕੰਮ ਕਰਦੇ ਨੇ ਇਹ ਤੇ ਨਾਲ ਖੇਤੀਬਾੜੀ ਦਾ ਕੰਮ ਕਰਦੇ ਨੇ। ਤੇ ਮੰਗ ਆ ਜੀ ਪਰਿਵਾਰ ਦੀ, ਕੁੜੀ ਸੋਹਣੀ ਸੁਨੱਖੀ ਹੋਵੇ ਤੇ ਘਰੇਲੂ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਫੋਨ ਕਾਲ ਤੇ ਬਾਕੀ ਦੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲੜਕੇ ਦਾ ਰਿਸ਼ਤਾ, ਪਤਾ ਹੈ ਜਲੰਧਰ ਤੋਂ ਨੇ। ਉਮਰ ਇਹਨਾਂ ਦੀ ਉਨੱਤੀ ਸਾਲ ਤੇ ਕੱਦ ਆ ਪੰਜ ਫੁੱਟ ਨੌਂ ਇੰਚ ਦੀ ਹਾਈਟ ਹੈ ਇਹਨਾਂ ਦੀ। ਕਾਸਟ ਜੀ ਇਹਨਾਂ ਦੀ ਸਾਰਸਵਤ ਬ੍ਰਾਹਮਣ ਹੈ ਤੇ ਕੰਮ ਕਾਰ ਆ ਮੁੰਡਾ ਇਹ ਦੁਬਈ ਦੇ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਤੇ ਤਨਖਾਹ ਇਹਨਾਂ ਦੀ ਪੰਤਾਲੀ ਹਜ਼ਾਰ ਰੁਪਈਆ ਮਹੀਨੇ ਦੀ ਹੈ। ਤੇ ਮੰਗ ਆ ਜੀ ਪਰਿਵਾਰ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ ਤੇ ਘਰੇਲੂ ਹੋਵੇ। ਬਾਕੀ ਦੀ ਜਾਣਕਾਰੀ ਤੁਸੀਂ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਫੋਨ ਕਾਲ ਕਰੋ ਪਰਿਵਾਰ ਨੂੰ ਤੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਤਾਂ ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।